ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਮੇਰੀ ਸਾਰੀ YouTube family ਨੂੰ ਵਿਸਾਖੀ ਦੀ ਲੱਖ ਲੱਖ ਵਧਾਈ ਹੋਵੇ ਜੀ। ਅੱਜ ਅਸੀਂ ਸਭ ਤੋਂ ਪਹਿਲਾਂ ਜੀ ਤੁਹਾਡੇ ਲਈ ਬਹੁਤ ਹੀ ਪਿਆਰੇ ਪ੍ਰਿੰਟ ਸੂਟ ਲੈ ਕੇ ਆਉਂਦੇ ਹਾਂ ਜੀ। ਮੇਰੀਆਂ ਭੈਣਾਂ ਦੀ ਡਿਮਾਂਡ ਸੀ ਪ੍ਰਿੰਟ ਸੂਟਾਂ ਦੀ ਵਿਦ ਦੁਪੱਟਾ ਜੀ। ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਘੱਟ ਰੇਟ 'ਚ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਦੱਬ ਕੇ ਸ਼ੇਅਰ ਵੀ ਕਰ ਦਿਓ ਤੇ ਚੈਨਲ ਨੂੰ ਜਿਹੜੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਜੀ। ਸਭ ਤੋਂ ਪਹਿਲੇ ਸੂਟ ਚੈੱਕ ਕਰੋ ਜੀ, ਕੈਂਬਰਿਕ ਕਾਟਨ ਦੇ ਜੀ। ਕੈਂਬਰਿਕ ਕਾਟਨ ਦਾ ਤੁਹਾਨੂੰ ਬੜੇ ਪਨੇ ਦਾ 3.5 ਮੀਟਰ ਸੂਟ ਮਿਲੂਗਾ ਜੀ। ਬਹੁਤ ਪਿਆਰੀ ਕੈਂਬਰਿਕ ਕਾਟਨ ਹੈ ਜੀ, ਸੀ ਥਰੂ ਨਹੀਂ ਹੈਗੀ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 850 ਰੁਪਈਆ, 850 ਰੁਪਏ ਵਿੱਚ ਵਿਦ ਸ਼ਿਪਿੰਗ ਜੀ। ਧਿਆਨ ਨਾਲ ਸੁਣ ਲਿਆ ਕਰੋ ਜੀ ਵੀਡੀਓ, ਫੈਬਰਿਕ ਦੱਸਿਆ ਜਾਂਦਾ ਹੈ, ਸੂਟ ਦਾ ਰੇਟ ਦੱਸਿਆ ਜਾਂਦਾ ਹੈ, ਦੁਪੱਟਾ ਵੀ ਤੁਹਾਨੂੰ ਦੱਸਿਆ ਜਾਂਦਾ ਵੀ ਕੋਟੇ ਦਾ ਤੁਹਾਨੂੰ ਦੁਪੱਟਾ ਮਿਲੂਗਾ ਟਾਈ ਐਂਡ ਡਾਈ। ਸੂਟ ਦਾ ਪ੍ਰਾਈਜ਼ ਹੈਗਾ ਜੀ 850 ਰੁਪਈਆ। ਕਲਰ ਕੰਟਰਾਸਟ ਦੇ ਕਿਆ ਕਹਿਣੇ ਜੀ, ਕਲਰ ਬਹੁਤ ਹੀ ਪਿਆਰੇ ਲੈ ਕੇ ਆਉਂਦੇ ਆ। ਇਹਨਾਂ ਸੂਟਾਂ ਵਿੱਚ ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਮਿਲਣਗੇ ਜੀ ਤੁਹਾਨੂੰ। ਲੀਲਨ ਕਾਟਨ ਦੇ ਡਿਜੀਟਲ ਪ੍ਰਿੰਟ ਸੂਟ ਹੈ ਜੀ, ਬਿੱਗ ਪਨੇ ਦਾ ਜੀ, 3.5 ਮੀਟਰ ਤੁਹਾਡੇ ਤੱਕ ਕੱਪੜਾ ਪਹੁੰਚੂਗਾ। ਅੱਜ ਦੀ ਆਫਰ ਹੈਗੀ ਆ ਜੀ, ਆਲਮੋਸਟ ਵਿਸਾਖੀ ਕਰਕੇ ਹੀ ਲਾਈ ਹੈ ਜੀ ਇਹ ਆਫਰ, ਬਹੁਤ ਸੋਹਣੀ ਆਫਰ ਹੈ ਜੀ। ਜੇ ਤੁਸੀਂ ਸਾਤੋਂ ਇੱਕ ਸੂਟ ਲੈਂਦੇ ਆ ਜੀ ਤਾਂ 699 ਦਾ ਪਊਗਾ ਜੀ ਤੁਹਾਨੂੰ। ਜੇ ਤੁਸੀਂ ਦੋ ਸੂਟ ਸਾਤੋਂ ਇਕੱਠੇ ਬਾਏ ਕਰਦੇ ਆ ਜੀ ਲੀਲਨ ਵਾਲੇ, ਤਾਂ ਤੁਹਾਨੂੰ ਸੂਟ ਪਵਣਗੇ ਜੀ 1200 ਦੇ। ਪ੍ਰਿੰਟਿੰਗ ਚੈੱਕ ਕਰੋ ਜੀ, ਬਹੁਤ ਸੋਹਣੀ ਆ। ਜਿਹੜਾ ਪ੍ਰਿੰਟ ਤੁਹਾਡੇ ਕੋਲ ਨਹੀਂ ਹੈਗਾ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਪ੍ਰਿੰਟ ਹੈ ਜੀ, ਲਾਈਟ ਡਾਰਕ। ਅੱਜ ਕੱਲ੍ਹ ਜਿਹੜਾ ਕੋਡ ਸੈੱਟ ਦਾ ਟਰੈਂਡ ਚੱਲਿਆ ਵਾ, ਤੁਸੀਂ ਇਹਦਾ ਕੋਡ ਸੈੱਟ ਵੀ ਸਟਿਚ ਕਰਵਾ ਸਕਦੇ ਆ। ਬਹੁਤ ਸੋਹਣੇ ਸੋਹਣੇ ਸੂਟ ਹੈ ਜੀ। ਇੱਕ ਵਾਰ ਫੇਰ ਰੇਟ ਸੁਣ ਲਓ ਜੀ। ਸਿੰਗਲ ਪੀਸ ਲਓਗੇ ਜੀ 699 ਦਾ, ਦੋ ਸੂਟ ਤੁਸੀਂ ਇਕੱਠੇ ਬਾਏ ਕਰਦੇ ਆ ਜੀ ਲੀਲਨ ਕਾਟਨ ਵਾਲੇ ਤਾਂ 1200 ਦੇ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ ਜੀ, ਨਾਲ ਦੀ ਨਾਲ ਇਸੇ ਸੂਟ ਇੱਥੇ ਪਿੱਕਾਂ ਸੈਂਡ ਕਰ ਦਿਓ ਜੀ, ਆਪਣੇ ਵਾਸਤੇ ਸੋਹਣੇ ਸੋਹਣੇ ਸੂਟ ਬਾਏ ਕਰੋ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਸੂਟਾਂ ਦੀ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਕਾਟਨ ਦੇ ਜੀ। ਕਾਟਨ ਦਾ ਤੁਹਾਨੂੰ ਸੂਟ ਮਿਲੂਗਾ ਬਹੁਤ ਪਿਆਰਾ, ਅਤੇ ਇਹ ਮਿਲੂਗੀ ਜੀ ਤੁਹਾਨੂੰ 3.5 ਮੀਟਰ ਦੀ ਕੱਟ, ਬੜੇ ਬਨੇ ਦਾ ਸੂਟ ਹੈ ਜੀ। ਬਹੁਤ ਸੋਹਣੇ ਪ੍ਰਿੰਟ ਤੇ ਕਲਰ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 765 ਰੁਪਈਆ, 765 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੁੰਦਾ ਜੀ, ਏਸੀ ਨੰਬਰ 'ਤੇ ਤੁਸੀਂ ਪਿਕ ਭੇਜਣੀ ਆ ਸੂਟ ਦੀ, ਏਸੀ ਨੰਬਰ 'ਤੇ ਤੁਸੀਂ ਗੂਗਲ ਪੇ, ਪੇਟੀਐਮ ਕਰਕੇ ਸਕਰੀਨਸ਼ਾਟ ਭੇਜਣਾ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਬਾਰ-ਬਾਰ ਤੁਹਾਨੂੰ ਅਸੀਂ ਹਰ ਵੀਡੀਓ 'ਚ ਦੱਸਦੇ ਹਾਂ ਜੀ, ਇਸ ਗੱਲ ਦਾ ਧਿਆਨ ਰੱਖਿਆ ਕਰੋ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ।
ਗੂਗਲ ਪੇ, ਪੇਟੀਐਮ ਕਰਕੇ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ ਜੀ। ਸੂਟ ਦਾ ਪ੍ਰਾਈਜ਼ ਹੈਗਾ 765 ਰੁਪਈਆ। ਸੀ ਥਰੂ ਕੱਪੜਾ ਨਹੀਂ ਹੈਗਾ ਜੀ, ਤੁਸੀਂ ਆਰਾਮ ਨਾਲ ਬਿਨਾਂ ਲਾਈਨਿੰਗ ਤੋਂ ਇਹ ਸੂਟ ਸਟਿਚ ਕਰ ਸਕਦੇ ਆ, ਪ੍ਰਿੰਟਿੰਗ ਸੂਟ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਕਾਟਨ ਦੇ ਸੂਟ ਹੈ ਜੀ। ਆਲ ਓਵਰ 5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 650 ਰੁਪਈਆ ਵਿਦ ਸ਼ਿਪਿੰਗ ਜੀ। ਵਿਦ ਸ਼ਿਪਿੰਗ ਸੂਟ ਦਾ ਪ੍ਰਾਈਜ਼ 650 ਆ ਜੀ। ਬਹੁਤ ਪਿਆਰੇ ਫਲਾਵਰਾਂ ਵਾਲੇ ਸੂਟ ਹੈ ਜੀ। ਨਿੱਕੀ ਬੂਟੀ ਦਾ ਵੀ ਸੂਟ ਮਿਲੂਗਾ ਜੀ। ਬਹੁਤ ਸੋਹਣੀ ਸੂਟਾਂ ਦੀ ਪ੍ਰਿੰਟਿੰਗ ਹੈ ਜੀ। ਕਲਰ ਆਪਸ਼ਨ ਬਹੁਤ ਹੈ ਤੁਹਾਡੇ ਕੋਲ, ਇੱਦਾਂ ਨਹੀਂ ਹੈਗਾ ਵੀ ਤੁਸੀਂ ਕਹੋ ਵੀ ਆਹ ਕਲਰ ਸਾਡੇ ਕੋਲ ਨਹੀਂ ਹੈਗੇ ਆ। ਅਲੱਗ-ਅਲੱਗ ਡਿਜ਼ਾਈਨ ਤੇ ਅਲੱਗ-ਅਲੱਗ ਲੁੱਕ ਹੈ ਸੂਟਾਂ ਦੀ। ਬਹੁਤ ਸੋਹਣਾ ਜੀ ਤੁਹਾਨੂੰ ਕਾਟਨ ਦਾ ਸੂਟ ਮਿਲੂਗਾ, ਮੰਡੂਲ ਕਾਟਨ ਹੈ ਜੀ ਇਹ, ਬਹੁਤ ਸੋਹਣੀ, ਸੀ ਥਰੂ ਨਹੀਂ ਹੁੰਦੀ ਜੀ। ਇਹ 3.5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਕੋਟ ਸੈੱਟ ਬਣਾਓ, ਸਲਵਾਰ ਸੂਟ ਬਣਾਓ, ਫਰੋਕ ਸੂਟ ਬਣਾਓ, ਬਹੁਤ ਸੋਹਣੇ ਲੱਗਦੇ ਆ ਜੀ ਇਹਦੇ ਬਣੇ ਹੋਏ। ਇੱਦਾਂ ਦਾ ਫੈਬਰਿਕ ਹੈ ਜੀ। 765 ਰੁਪਈਆ ਸੂਟ ਦੀ ਰੇਟ ਹੈ ਜੀ। ਉਸ ਤੋਂ ਬਾਅਦ ਜੇ ਤੁਸੀਂ ਸੂਟ ਸਟਿਚ ਕਰਾਉਣਾ ਚਾਹੁੰਦੇ ਆ ਤਾਂ ਤੁਸੀਂ ਸਾਤੋਂ ਸਟਿਚ ਵੀ ਕਰਾ ਸਕਦੇ ਆ। ਸੂਟ ਬੁੱਕ ਕਰਕੇ ਆਪਣਾ ਤੁਸੀਂ ਨਾਪ ਸੈਂਡ ਕਰਨਾ ਜੀ। ਸਟਿਚਿੰਗ ਬਹੁਤ ਘੱਟ ਹੈ। ਜੇ ਤੁਸੀਂ ਸਿੰਪਲ, ਬਿਲਕੁਲ ਸਿੰਪਲ ਸੂਟ ਸਵਾਉਂਦੇ ਆ ਜੀ, 350। ਜੇ ਕੁਛ ਡਿਜ਼ਾਈਨਿੰਗ ਕਰਾਉਂਦੇ ਆ ਤਾਂ ਸੂਟ ਦੀ ਸਟਿਚਿੰਗ ਹੈਗੀ ਆ 400 ਰੁਪਈਆ। ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਹੈਗੀ ਆ ਜੀ 600 ਰੁਪਈਆ। ਜੇ ਤੁਸੀਂ ਡਿਜ਼ਾਈਨਿੰਗ ਕਰਾਉਂਦੇ ਆ ਤਾਂ 700 ਰੁਪਈਆ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰੋ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ, ਤੁਹਾਨੂੰ ਚਾਰ ਸੂਟ ਸਕਰੀਨ ਤੇ ਦਿਖਦੇ ਹੋਣਗੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ, ਇਹ ਵੀ ਸੂਟ ਅੱਜ ਆਫਰ ਵਿੱਚ ਕੱਢੇ ਆ ਜੀ, ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ, 750 ਦੇ ਦੋ ਸੂਟ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਕੋਈ ਰਹਿ ਨਾ ਜਾਵੇ। ਸੂਟਾਂ ਦੀ ਪ੍ਰਿੰਟਿੰਗ ਚੈੱਕ ਕਰਿਓ ਜੀ, ਬਹੁਤ ਸੋਹਣੇ ਸੂਟ ਹੈ। ਤੁਸੀਂ ਆਰਾਮ ਨਾਲ ਇਹਨਾਂ ਗਰਮੀ ਕੱਢੂਗੇ, ਸੂਟ ਕਿਤੇ ਨਹੀਂ ਜਾਂਦੇ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ ਜੀ, ਨਾਲ ਦੀ ਨਾਲ ਹੀ ਤੇ ਤੁਸੀਂ ਪਿੱਕਾਂ ਸੈਂਡ ਕਰ ਦਿਓ ਜੀ। ਜੇ ਤੁਸੀਂ ਸਾਤੋਂ ਦੁਪੱਟਾ ਬਾਏ ਕਰਨਾ ਚਾਹੁੰਦੇ ਆ ਤਾਂ ਅਲੱਗ ਤੋਂ ਮੈਸੇਜ ਕਰ ਦਿਆ ਕਰੋ ਵੀ ਦੁਪੱਟਾ ਕਾਟਨ ਦਾ ਲੈਣਾ ਜਾਂ ਪਿਓਰ ਦਾ ਲੈਣਾ ਜਾਂ ਸ਼ਿਫੋਨ ਦਾ ਲੈਣਾ, ਤੁਹਾਨੂੰ ਦੁਪੱਟਾ ਵੀ ਨਾਲ ਮੈਚ ਕਰਕੇ ਭੇਜ ਦਿਆ ਕਰੂੰਗੇ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਵਿਦ ਦੁਪੱਟਾ ਸੂਟ ਹੈ ਜੀ। ਪਿਓਰ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ ਜੀ, ਪਿਓਰ ਕਾਟਨ ਦਾ, ਕੈਂਬਰਿਕ ਕਾਟਨ ਦਾ, ਤੇ ਬਹੁਤ ਹੀ ਪਿਆਰਾ ਮਲਮਲ ਦਾ ਨਾਲ ਤੁਹਾਨੂੰ ਦੁਪੱਟਾ ਮਿਲੂਗਾ। ਮੈਚਿੰਗ ਸੂਟ ਹੈ ਜੀ, ਬਹੁਤ ਸੋਹਣੇ ਸੋਹਣੇ ਕਲਰ ਚੈੱਕ ਕਰੀ ਜਾਓ ਜੀ। ਜੇ ਆਪਾਂ ਦੁਪੱਟਾ ਹੀ ਲੈਂਦੇ ਹਾਂ ਕੱਲਾ ਜੀ, ਕੱਲਾ ਦੁਪੱਟਾ ਹੀ ਜੇ ਆਪਾਂ ਵਧੀਆ ਲੈਂਦੇ ਹਾਂ ਜੀ, 200 150 ਦਾ ਆਉਂਦਾ ਜੀ, ਠੀਕ ਹੈ। ਕਾਟਨ ਦਾ ਦੁਪੱਟਾ, ਇਹ ਤੁਹਾਨੂੰ ਪੂਰਾ ਸੂਟ ਮਿਲ ਰਿਹਾ। ਤੁਸੀਂ ਇਹਨੂੰ ਕੱਲਾ ਦੁਪੱਟਾ ਵੀ ਯੂਜ਼ ਕਰ ਸਕਦੇ ਆ, ਆਲ ਓਵਰ ਸੂਟ ਨਾਲ ਪਾਉਣਾ ਤਾਂ ਇੱਦਾਂ ਪਾਓ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 850 ਰੁਪਈਆ, 850 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ ਉਹ ਸਾਡਾ WhatsApp number ਹੈ ਜੀ। ਨਾਲ ਦੀ ਨਾਲ ਪਿੱਕਾਂ ਸੈਂਡ ਕਰੋ। ਅਸੀਂ ਹਰ ਇੱਕ ਭੈਣ ਦਾ ਫੋਨ ਵੀ ਅਟੈਂਡ ਕਰਦੇ ਹਾਂ। ਜੇ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਜੀ, ਅਸੀਂ ਵੀ ਜੇ ਤੁਹਾਨੂੰ ਨੰਬਰ ਸਕਰੀਨ 'ਤੇ ਚਲਾ ਤਾ, ਉਹ ਅਸੀਂ ਤੁਹਾਡਾ ਪਿਕ ਨਹੀਂ ਕਰਦੇ, ਤੁਸੀਂ ਗੱਲ ਵੀ ਕਰ ਸਕਦੇ ਆ। ਆਪਣਾ ਔਡਰ ਕਰਨ ਲਈ ਤੁਸੀਂ ਜੇ ਕਿਸੇ ਮੇਰੀ ਭੈਣ ਨੂੰ, ਆਂਟੀ ਨੂੰ ਪਿਕ ਭੇਜਣੀ ਨਹੀਂ ਆਉਂਦੀ ਤਾਂ ਤੁਸੀਂ ਕਾਲ ਕਰਕੇ ਵੀ ਆਪਣਾ ਸੂਟ ਬੁੱਕ ਕਰ ਸਕਦੇ ਆ ਜੀ। ਕਾਲ ਕਰਨ ਦਾ ਸਮਾਂ ਹੈਗਾ ਜੀ ਸਵੇਰ 8 ਤੋਂ ਲੈ ਕੇ ਸ਼ਾਮੀ 8 ਵਜੇ ਤੱਕ ਦਾ। ਫੋਰਨ ਵਾਲੀਆਂ ਭੈਣਾਂ ਕਾਲ ਜਦ ਮਰਜ਼ੀ ਕਰ ਸਕਦੀਆਂ, ਕਿਉਂਕਿ ਉਹ ਵੀ ਕੰਮਾਂ ਕਾਰਾਂ ਵਾਲੀਆਂ ਸਾਡੇ ਵਾਂਗੂ, ਉਹਨਾਂ ਨੂੰ ਟਾਈਮ ਦਾ ਕੋਈ ਲਿਮਟ ਨਹੀਂ ਹੈਗੀ ਜੀ। ਉਹ ਵਿਚਾਰੀਆਂ ਜਦ ਮਰਜ਼ੀ ਫੋਨ ਕਰ ਸਕਦੀਆਂ, ਜਦ ਉਹਨਾਂ ਕੋਲ ਟਾਈਮ ਹੋਇਆ ਜੀ। ਬਹੁਤ ਪਿਆਰੇ ਸੂਟ ਹੈ ਜੀ, ਕਾਟਨ ਦੇ ਸੂਟ ਮਿਲਣਗੇ, ਵਿਦ ਦੁਪੱਟਾ ਵੀ ਤੁਹਾਨੂੰ ਕਾਟਨ ਦੇ ਮਿਲਣਗੇ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਜਿਹੇ ਸੂਟ, ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟਾਂ ਦੇ ਕਲਰ ਜੀ। ਕਲਰ ਚੈੱਕ ਕਰੋ ਜੀ ਇੱਕ ਵਾਰ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਬਹੁਤ ਪਿਆਰੀ ਪਿਆਰੀ ਤੁਹਾਡੇ ਲਈ ਕਾਟਨ ਲੈ ਕੇ ਆਂਦੀ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਅੱਜ ਦੇ ਰੇਟ ਹੈਗੇ ਆ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ ਤੇ ਆਪਣਾ ਸੂਟ ਬੁੱਕ ਕਰੋ। ਕੋਈ ਮੇਰੀ ਭੈਣ ਰਹਿ ਨਾ ਜਾਵੇ। ਜਿਹੜੇ ਰੋਜ਼ ਵੀਡੀਓ ਦੇਖਦੇ ਆ, ਜ਼ਰੂਰ ਇਸ ਵੀਡੀਓ ਦਾ ਲਾਹਾ ਲਿਓ ਜੀ। ਸੂਟ ਦੀ ਲੁੱਕ ਬਣਾਉਣੀ ਜੀ, ਸੂਟ ਨੂੰ ਵਧੀਆ ਬਣਾਉਣਾ ਟੇਲਰ ਦੇ ਹੱਥ ਵਿੱਚ ਵੀ ਹੁੰਦਾ। ਤੁਸੀਂ ਆਪਣੇ ਟੇਲਰ ਨੂੰ ਜ਼ਰੂਰ ਕਿਹਾ ਕਰੋ ਕਿ ਸਾਡੇ ਸੂਟ 'ਤੇ, ਖਾਸ ਤੌਰ 'ਤੇ ਗਰਮੀ ਵਾਲੇ ਸੂਟਾਂ 'ਤੇ ਥੋੜ੍ਹੀ ਡਿਜ਼ਾਈਨਿੰਗ ਜ਼ਰੂਰ ਕਰ ਦਿਆ ਕਰੋ। ਉਹੀ ਸੂਟ ਬਹੁਤ ਵਧੀਆ ਲੱਗਣ ਲੱਗ ਜਾਂਦਾ ਜੀ। ਸਰਦੀਆਂ ਵਿੱਚ ਆਪਾਂ ਕੋਟੀ, ਜਾਕਟ, ਕੋਟ ਕੁਛ ਵੀ ਪਾ ਲੈਂਦੇ ਹਾਂ, ਸੂਟ ਦੀ ਮਤਲਬ ਆਪਾਂ ਨੂੰ ਡਿਜ਼ਾਈਨਿੰਗ ਨਹੀਂ ਇੰਨੀ ਦਿਖਦੀ, ਆਪਾਂ ਜਿੱਦਾਂ ਮਰਜ਼ੀ ਕਰ ਲਓ, ਪਾ ਲਓ। ਲੇਕਿਨ ਗਰਮੀਆਂ ਦੇ ਸੂਟਾਂ ਨੂੰ ਜ਼ਰੂਰ ਸੋਹਣੇ ਸੋਹਣੇ ਜਿਹੇ ਡਿਜ਼ਾਈਨ ਦਿਆ ਕਰੋ। ਜੇ ਤੁਸੀਂ ਸਟਿਚ ਕਰਾਉਣ ਦੇ ਇੰਟਰਸਟਿੰਗ ਹੈ ਤਾਂ ਸਾਡੇ 'ਤੇ ਛੱਡ ਦਿਆ ਕਰੋ, ਅਸੀਂ ਖੁਦ ਤੁਹਾਨੂੰ ਸੂਟ ਦੀ ਡਿਜ਼ਾਈਨਿੰਗ ਕਰਕੇ ਭੇਜ ਦਿਆ ਕਰੂੰਗੇ ਜੀ। ਬਹੁਤ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ, ਜਿੱਦਾਂ ਦੀ ਮਰਜ਼ੀ ਸਾਤੋਂ ਤੁਸੀਂ ਸਟਿਚਿੰਗ ਕਰਵਾ ਸਕਦੇ ਹੋ ਜੀ। ਇਹ ਸੂਟ ਵੀ ਚੱਕੋ ਜੀ, ਬਹੁਤ ਹੀ ਪਿਆਰੇ ਤੁਹਾਨੂੰ ਕੈਂਬਰਿਕ ਕਾਟਨ ਦੇ ਸੂਟ ਮਿਲਣਗੇ, 1100 ਦੇ ਦੋ ਸੂਟ ਜੀ। 1100 ਦੇ ਦੋ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜੇ ਕਿਸੇ ਮੇਰੀ ਭੈਣ ਦਾ ਪਾਰਸਲ ਜੀ ਲੇਟ ਹੁੰਦਾ, ਟੈਨਸ਼ਨ ਨਾ ਲਿਆ ਕਰੋ। ਜੇ ਮੇਰੇ ਕੋਲ ਤੁਹਾਡੀ ਪੇਮੈਂਟ ਆਈ ਵੀ ਆ ਜੀ, ਤੁਹਾਡਾ ਸੂਟ ਪਹੁੰਚੂਗਾ ਹੀ ਪਹੁੰਚੂਗਾ। ਕਈ ਵਾਰ ਨਾ ਜੀ ਇਸ਼ੂ ਐਵੇਂ ਦਾ ਬਣ ਜਾਂਦਾ ਨਾ, ਸਾਡੇ ਹੱਥ 'ਚ ਵੀ ਕੁਛ ਨਹੀਂ ਰਹਿੰਦਾ ਹੈਗਾ। ਇਸ ਕਰਕੇ ਤੁਸੀਂ ਟਰਸਟ ਕਰਿਆ ਕਰੋ। ਜੇ ਤੁਹਾਡਾ ਸੂਟ ਨਹੀਂ ਪਹੁੰਚਿਆ ਤਾਂ ਮੈਂ ਦੁਬਾਰਾ ਤੇ ਸੂਟ ਤੁਹਾਨੂੰ ਜ਼ਰੂਰ ਭੇਜੂੰਗੀ ਜੀ। 1100 ਦੇ ਦੋ ਸੂਟ ਜੀ। ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ। ਪੂਰੀ ਗਰਮੀ ਤੁਸੀਂ ਰੱਜ ਕੇ ਸੂਟ ਹੰਢਾਇਓ। ਕਲਰ ਬਹੁਤ ਪਿਆਰੇ ਆ। ਜਿਹੜੇ ਦੁਪੱਟੇ ਤੁਹਾਡੇ ਕੋਲ ਆਲਮੋਸਟ ਹੁੰਦੇ ਆ, ਸਾਰੇ ਕਲਰਾਂ ਦੇ ਸਾਰੀਆਂ ਭੈਣਾਂ ਕੋਲ ਹੁੰਦੇ ਆ, ਉੱਦਾਂ ਦਾ ਹੀ ਸੂਟ ਤੁਸੀਂ ਬਾਏ ਕਰ ਲਿਆ ਕਰੋ, ਉਹੀ ਦੁਪੱਟਾ ਵਰਤ ਲਿਆ ਕਰੋ। ਨਿੱਕੀ ਬੂਟੀ ਵਾਲੇ ਸੂਟ ਹੈ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। 1100 ਦੇ ਦੋ ਸੂਟ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਨਾਲ ਦੀ ਨਾਲ ਸਕਰੀਨਸ਼ਾਟ ਸੈਂਡ ਕਰ ਦਿਓ। ਇਹ ਨਾ ਹੋਵੇ ਕਿ ਜਦ ਨੂੰ ਤੁਸੀਂ ਸਕਰੀਨਸ਼ਾਟ ਸੈਂਡ ਕਰੋ, ਜਦ ਨੂੰ ਸੂਟ ਵਿਕ ਜਾਵੇ। ਬਕਾਇਦਾ ਇਹ ਸੂਟਾਂ 'ਤੇ ਅਸੀਂ ਨੰਬਰ ਲਾਏ ਵੇ ਆ। ਜਿਹੜੇ ਨੰਬਰ ਦਾ ਤੁਹਾਨੂੰ ਸੂਟ ਚਾਹੀਦਾ, ਉਹ ਨੰਬਰ ਤੁਸੀਂ ਜ਼ਰੂਰ ਮੈਂਸ਼ਨ ਕਰਿਓ ਜੀ ਮੈਸੇਜ ਵਿੱਚ, ਤਾਂ ਕਿ ਤੁਹਾਡਾ ਸੂਟ ਸਹੀ ਪਹੁੰਚ ਸਕੇ ਜੀ। ਇਸ ਕਰਕੇ ਜਿਹੜੀਆਂ ਮੇਰੀਆਂ ਭੈਣਾਂ ਕੋਲ ਸੂਟ ਨਹੀਂ ਪਹੁੰਚਦਾ, ਬਿਲਕੁਲ ਨਹੀਂ ਪਰੇਸ਼ਾਨ ਹੋਣਾ ਜੀ। ਜਦ ਮਰਜ਼ੀ ਤੁਸੀਂ ਮੈਨੂੰ ਕਾਲ ਕਰ ਸਕਦੇ ਆ, ਆਪਣੇ ਸੂਟ ਬਾਰੇ ਪੁੱਛ ਸਕਦੇ ਆ ਜੀ। ਕਈ ਵਾਰ ਨਾ ਐਦਾਂ ਹੋ ਜਾਂਦਾ, ਅਸੀਂ ਪਾਰਸਲ ਕਰ ਦਿੰਦੇ ਹਾਂ, ਥੋੜ੍ਹਾ ਬਹੁਤਾ ਵੀ ਐਡਰੈਸ 'ਚ ਮਿਸਟੇਕ ਹੋ ਗਈ, ਸਾਤੇ ਵੀ ਹੋ ਸਕਦੀ ਹੈ ਜੀ। ਕਈ ਵਾਰੀ ਲਿਖਣ, ਕਈ ਵਾਰ ਮੁੰਡਾ ਸੂਟ ਪੈਕ ਕਰ ਦਿੰਦੇ ਆ, ਡਰੈਸ 'ਚ ਵੀ ਕਰ ਦਿੰਦੇ ਆ ਜੀ, ਮੇਰੇ ਸਟਾਫ ਮੈਂਬਰ ਹੈ ਉਹ ਕਰ ਦਿੰਦੇ ਆ ਜੀ ਸੂਟ ਪੈਕ। ਮਿਸਟੇਕ ਹੋ ਜਾਂਦੀ ਹੈ ਤਾਂ ਉਹ ਸੂਟ ਵਾਪਸ ਸਾਡੇ ਕੋਲ ਆ ਜਾਂਦਾ ਹੈ ਜੀ, ਅਸੀਂ ਤੁਹਾਨੂੰ ਜ਼ਰੂਰ ਭੇਜੂਗੇ ਜੀ। ਇਹ ਕਦੇ ਨਹੀਂ ਹੋ ਸਕਦਾ ਵੀ ਤੁਹਾਡਾ ਪੈਸਾ ਰੱਖ ਲਵਾਂ ਮੈਂ, ਤੁਹਾਡਾ ਸੂਟ ਨਾ ਜਾਵੇ। ਇਹ ਮੇਰੀ ਰਿਸਪੋਂਸੀਬਿਲਟੀ ਆ। ਜਦ ਤੱਕ ਤੁਹਾਡੇ ਕੋਲ ਸੂਟ ਨਹੀਂ ਪਹੁੰਚਦਾ ਨਾ, ਸਾਡੀ ਸਿਰਦਰਦੀ ਆ ਜੀ। ਸਾਡਾ ਇੱਦਾਂ ਦਾ ਬਿਲਕੁਲ ਕੰਮ ਨਹੀਂ ਹੈਗਾ। ਖਾਸ ਤੌਰ 'ਤੇ ਮੈਂ ਆਪਣਾ, ਅਸੀਂ ਜਦ ਤੋਂ ਕੰਮ ਕਰਿਆ, ਕੋਈ ਇੱਕ ਵੀ ਪਰਸਨ ਸਾਨੂੰ ਇਹ ਨਹੀਂ ਕਹਿ ਸਕਦਾ ਵੀ ਇਹਨੇ ਸਾਡੇ ਪੈਸੇ ਰੱਖ ਲਏ ਜੀ। ਮੈਂ ਜਦ ਤੱਕ ਅਗਲੇ ਤੱਕ ਸੂਟ ਨਹੀਂ ਪਹੁੰਚਦਾ, ਮੈਂ ਬਕਾਇਦਾ ਅਗਲੇ ਨੂੰ ਅਲੱਗ ਤੋਂ ਮੈਸੇਜ ਕਰ ਕਰ ਪੁੱਛਦੀ ਹਾਂ ਵੀ ਸੂਟ ਪਹੁੰਚ ਗਿਆ। ਜਦ ਤੁਹਾਡੇ ਕੋਲ ਸੂਟ ਪਹੁੰਚ ਜਾਂਦਾ, ਨਾਲ ਦੀ ਨਾਲ ਮੈਨੂੰ ਵੀ ਮੈਸੇਜ ਆ ਜਾਂਦਾ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣੇ ਖੀਨ ਖਾਬ ਦੇ ਸੂਟ ਹੈ ਜੀ, ਬਹੁਤ ਘੱਟ ਰੇਟ 'ਚ ਕੱਢੇ ਆ ਅੱਜ ਦੀ ਡੇਟ 'ਚ। ਸਾਰੀਆਂ ਭੈਣਾਂ ਵਿਆਹਾਂ ਵਿੱਚ ਇੱਕ ਦੂਜੀ ਨੂੰ ਮਿਲਦੀਆਂ, ਸੂਟ ਦਾ ਰੇਟ ਸਭ ਨੂੰ ਪਤਾ ਹੈ ਜੀ, ਪਰ ਜਿਹੜਾ ਅੱਜ ਦਾ ਰੇਟ ਹੈਗਾ ਓਨਲੀ 1100। ਵਿਸਾਖੀ ਨੂੰ ਮੁੱਖ ਰੱਖਦੇ ਹੋਏ ਬਹੁਤ ਖਾਸ ਆਫਰ ਤੇ ਖਾਸ ਸੂਟ ਲੈ ਕੇ ਆਉਂਦੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ 1100 ਰੁਪਈਆ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਜੇ ਸੂਟ ਹੈ ਜੀ। ਇਹਦੀ ਤੁਸੀਂ ਬਾਟਮ ਤੇ ਥੋੜਾ ਜਿਹਾ ਵਰਕ ਕਰਵਾ ਕੇ ਸੂਟ ਨੂੰ ਹੋਰ ਵਧੀਆ ਲੁੱਕ ਦੇ ਸਕਦੇ ਆ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਸਰਦਾਰੀ ਸੂਟ ਹੈ ਜੀ, ਕਾਟਨ ਦਾ ਸੂਟ ਹੈ। ਜਿਹੜੀਆਂ ਮੇਰੀਆਂ ਭੈਣਾਂ ਇੱਦਾਂ ਲਾਈਟ ਜੇ ਸੂਟ ਪਾਉਣੇ ਪਸੰਦ ਕਰਦੀਆਂ ਨੇ, ਉਹ ਜ਼ਰੂਰ ਇਹ ਸੂਟ ਵੱਲ ਜਾਇਓ ਜੀ। ਬਹੁਤ ਸੋਹਣਾ ਲਾਈਟ ਲਾਈਟ ਜਿਹਾ ਵਰਕ ਹੋਇਆ ਵਾ, ਬਹੁਤ ਪਿਆਰਾ। ਇਹਦੇ ਨਾਲ ਤੁਸੀਂ ਮਲਟੀ ਕਲਰ ਦਾ ਦੁਪੱਟਾ ਵੀ ਬਣਵਾ ਸਕਦੇ ਆ ਜੋ ਸੂਟ ਵਿੱਚ ਸ਼ੇਡ ਹੋਣਗੇ। ਇਹਦੇ ਨਾਲ ਤੁਸੀਂ ਸਿੰਗਲ ਕਲਰ ਵੀ, ਜਿਵੇਂ ਤੁਹਾਨੂੰ ਲਾਈਟ ਕਲਰ ਪਸੰਦ ਹੈ ਤਾਂ ਕਰੀਮ ਜਿਹਾ ਕਲਰ ਰੱਖ ਲਿਓ, ਜੇ ਮਲਟੀ ਕਲਰ ਹੈ ਤਿੰਨੋਂ ਕਲਰ ਪਵਾ ਲਓ ਤਾਂ ਸੂਟ ਨੂੰ ਚਾਰ ਚੰਦੇ ਲੱਗ ਜਾਣੇ ਜੀ। ਇਹਦੇ ਨਾਲ ਤੁਸੀਂ ਸਾਤੋਂ ਦੁਪੱਟਾ ਵੀ ਮੰਗਵਾ ਸਕਦੇ ਆ ਜੀ। ਦੁਪੱਟਾ ਅਸੀਂ ਤੁਹਾਨੂੰ ਅਲੱਗ ਤੋਂ ਡਾਈ ਕਰਵਾ ਕੇ ਦਊਂਗੇ, ਚੁਆਇਸ ਤੁਹਾਡੀ ਹੋਊਗੀ ਵੀ ਸਾਡਾ ਦੁਪੱਟਾ ਕਿੱਦਾਂ ਰੱਖਿਓ। ਜੇ ਤੁਸੀਂ ਦੁਪੱਟਾ ਸਾਡੇ ਤੇ ਛੱਡ ਦੋਗੇ ਜੀ, ਅਸੀਂ ਆਪਣੀ ਪਸੰਦ ਨਾਲ ਤੁਹਾਨੂੰ ਸੂਟ ਰੈਡੀ ਕਰਕੇ ਭੇਜ ਦੂੰਗੇ। ਤੁਸੀਂ ਸਾਤੋਂ ਸਟਿਚਿੰਗ ਵੀ ਜ਼ਰੂਰ ਕਰਾਇਓ ਜੀ, ਤੁਹਾਨੂੰ ਖੁਦ ਨੂੰ ਪਤਾ ਲੱਗ ਜਾਣਾ ਕਿ ਸਟਿਚਿੰਗ ਦਾ ਕਿੰਨਾ ਫਰਕ ਹੈ। ਇੱਕ ਸਟਿਚਿੰਗ ਨਾਲੇ ਸੂਟ ਦੀ ਲੁੱਕ ਚੇਂਜ ਹੋ ਜਾਂਦੀ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਪਿਓਰ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ। ਬਾਟਮ ਤੁਹਾਨੂੰ 2.5 ਮੀਟਰ ਦੀ ਮਿਲੂਗੀ, ਬਹੁਤ ਹੀ ਪਿਆਰੀ, ਤੇ ਦੁਪੱਟਾ ਵੀ ਤੁਹਾਨੂੰ ਬਹੁਤ ਸੋਹਣਾ ਕਾਟਨ ਦਾ ਮਿਲੂਗਾ, ਬਹੁਤ ਹੀ ਪਿਆਰਾ ਮਲ ਕਾਟਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। 850 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਪਿਆਰੇ ਸੂਟ ਹੈ ਜੀ, ਬਹੁਤ ਹੰਢਣਸਾਰ ਕੱਪੜਾ ਹੈ ਜੀ। ਜਿਹੜੀ ਅੱਜ ਦੀ ਵੀਡੀਓ ਜੀ ਖਾਸ ਮੈਂ ਪਾਈ ਆ ਵਿਸਾਖੀ ਦੇ, ਮਤਲਬ ਕੁਛ ਸਮਝ ਲਓ ਵਿਸਾਖੀ ਦੀ ਆਫਰ, ਵਿਸਾਖੀ ਦੀ ਖੁਸ਼ੀ 'ਚ ਬਹੁਤ ਘੱਟ ਰੇਟ ਰੱਖ ਤੇ ਬਹੁਤ ਵਧੀਆ ਫੈਬਰਿਕ ਹੈ ਸੂਟਾਂ ਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸ ਨੰਬਰ ਤੇ ਨਾਲ ਦੀ ਨਾਲ ਪਿੱਕਾਂ ਸੈਂਡ ਕਰ ਦਿਓ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਸੋਹਣੇ ਗਰਲਸ ਲੁੱਕ ਦੇ ਸੂਟ ਹੈ ਜੀ। ਜਿਹੜੀਆਂ ਬੱਚੀਆਂ, ਛੋਟੀਆਂ ਭੈਣਾਂ, ਬੜੀਆਂ ਭੈਣਾਂ ਜੋਬ ਕਰਦੀਆਂ ਜਾਂ ਬੱਚੀਆਂ ਕਾਲਜ ਜਾਂਦੀਆਂ, ਇਹ ਸੂਟ ਪਾਏ ਵੇ ਬਹੁਤ ਸੋਹਣੇ ਲੱਗਦੇ ਆ ਜੀ। ਤੁਸੀਂ ਸੂਟ ਦੀ ਲੁੱਕ ਦੇਖਿਓ ਕਿੰਨੀ ਪਿਆਰੀ ਆਊਗੀ ਜੀ।
ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਵੇਂ ਅੱਗੇ ਗਰਮੀ ਆ ਰਹੀ ਹੈ ਜੀ, ਐਦਾਂ ਦੇ ਸੂਟ ਵੇਅਰ ਕਰੇ ਵੀ ਬਹੁਤ ਪਿਆਰੇ ਲੱਗਦੇ ਆ। Light white, off white, cream suit ਦਾ ਪ੍ਰਾਈਜ਼ ਹੈਗਾ ਜੀ 950 ਰੁਪਏ। 950 ਰੁਪਏ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਸੂਟ ਮਿਲੂਗਾ ਜੀ ਕਾਟਨ ਦਾ। ਬਾਟਮ ਤੁਹਾਨੂੰ ਪਲੇਨ ਮਿਲੂਗੀ, ਸ਼ਰਟ ਤੇ ਤੁਹਾਨੂੰ ਵਰਕ ਮਿਲੂਗਾ। ਸੂਟ ਬਣ ਕੇ ਬਹੁਤ ਪਿਆਰਾ ਬਣਨਾ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹ ਸੂਟ ਤੁਸੀਂ ਬਾਏ ਕਰੋ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰਿਓ ਜੀ, ਲੇਟ ਨਾ ਹੋਇਓ। ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਆ ਕਰੋ ਤੇ ਮੈਸੇਜ ਜ਼ਰੂਰ ਕਰਿਆ ਕਰੋ ਕਿ ਅਗਲੀ ਵਾਰ ਤੁਸੀਂ ਕਿਹੋ ਜਿਹੇ ਸੂਟ ਦੇਖਣਾ ਚਾਹੁੰਦੇ ਆ। ਕਈ ਵਾਰ ਜੀ ਆਪਾਂ ਨਹੀਂ ਸੂਟ ਲੈ ਸਕਦੇ ਹਰ ਵਾਰੀ, ਪਰ ਆਪਾਂ ਨੂੰ ਨੌਲੇਜ ਜ਼ਰੂਰ ਲੈਣੀ ਚਾਹੀਦੀ ਆ। ਵੀਡੀਓ ਨੂੰ ਐਂਡ ਤੱਕ ਦੇਖਣਾ ਚਾਹੀਦਾ ਜੀ। ਖੁਦ ਵੀ ਫਰੈਸ਼ ਰਹੋ ਤੇ।